ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Punjab police ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸੂਬੇ ਭਰ ਦੇ ਵਿੱਚ ਚਲਾਈ ਹੋਈ ਹੈ। ਇਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਪੁਲਿਸ ਵੱਲੋਂ ਰੋਜ਼ਾਨਾ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਅਤੇ ਉਹਨਾਂ ਦੀ ਨਸ਼ਿਆਂ ਦੇ ਕਾਲੀ ਕਮਾਈ ਦੇ ਨਾਲ ਬਣਾਈ ਜਾਇਦਾਦ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਇਸੇ ਦੇ ਚੱਲਦੇ ਅੱਜ ਖੰਨਾ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਪੰਜਾਬ ਪੁਲਿਸ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਖੰਨਾ ਦੇ Doraha ਇਲਾਕੇ ਵਿੱਚ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਇਸ ਦੌਰਾਨ ਕੁਖਿਆਤ ਨਸ਼ਾ ਤਸਕਰ ਧਰਮਵੀਰ ਉਰਫ ਬੰਟੀ ਗੁੱਜਰ ਵੱਲੋਂ ਗੈਰ ਕਾਨੂੰਨੀ ਤੌਰ ਤੇ ਤਿਆਰ ਕੀਤਾ ਜਾ ਰਿਹਾ ਮਕਾਨ ਬੁਲਡੋਜ਼ਰ ਚਲਾ ਕੇ ਢਾਹ ਦਿੱਤਾ ਗਿਆ। ਬੰਟੀ ਗੁੱਜਰ ਨਸ਼ਾ ਤਸਕਰੀ ਮਾਮਲੇ ਵਿੱਚ ਲੰਬੇ ਸਮੇਂ ਤੋਂ ਬਦਨਾਮ ਸੀ। ਇਹ Doraha ਅਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਨਸ਼ਾ ਤਸਕਰੀ ਕਰਦਾ ਸੀ। ਇਸ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ, ਲੜਾਈ ਝਗੜੇ ਅਤੇ ਹੋਰ ਅਪਰਾਧਿਕ ਮਾਮਲੇ ਦਰਜ ਨੇ, ਜਿਸ ਕਾਰਨ ਇਲਾਕੇ ਦੇ ਲੋਕਾਂ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਸੀ। ਐਸਪੀ ਹੈੱਡਕੁਆਰਟਰ ਹਰਪਿੰਦਰ ਕੌਰ ਨੇ ਦੱਸਿਆ ਕਿ ਸਤੰਬਰ 2025 ਵਿੱਚ ਖੰਨਾ ਪੁਲਿਸ ਨੇ ਇਸ ਨੂੰ ਸਾਥੀਆਂ ਸਮੇਤ ਗ੍ਰਿਫਤਾਰ ਕੀਤਾ ਸੀ। ਉਸ ਵੇਲੇ ਪੁਲਿਸ ਨੇ ਇਸ ਦੇ ਕਬਜ਼ੇ ਵਿੱਚੋਂ ਅੱਧਾ ਕਿਲੋ ਡਰੱਗ ਅਤੇ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀ। ਜਾਂਚ ਦੌਰਾਨ ਇਹ ਵੀ ਖੁਲਾਸਾ ਹੋਇਆ ਸੀ ਕਿ ਇਹ ਨਸ਼ਾ ਤਸਕਰ ਫਿਰੋਜ਼ਪੁਰ ਤੋਂ ਨਸ਼ਾ ਲਿਆ ਕੇ ਖੰਨਾ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਸਪਲਾਈ ਕਰਦਾ ਸੀ। ਉਹਨਾਂ ਦੱਸਿਆ ਕਿ ਇਹ ਨਸ਼ਾ ਤਸਕਰ ਬੰਟੀ ਗੁੱਜਰ ਫਿਲਹਾਲ ਲੁਧਿਆਣਾ ਜੇਲ੍ਹ ਵਿੱਚ ਬੰਦ ਹੈ, ਪਰ ਨਸ਼ੇ ਦੇ ਪੈਸੇ ਨਾਲ ਬਣਾਈ ਜਾਇਦਾਦ ਨੂੰ ਕਿਸੇ ਵੀ ਕੀਮਤ ਤੇ ਛੱਡਿਆ ਨਹੀਂ ਜਾਵੇਗਾ। ਐਸਪੀ ਹੈੱਡਕੁਆਰਟਰ ਹਰਪਿੰਦਰ ਕੌਰ ਨੇ ਹੋਰ ਕੀ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
It was a joint operation with the police department and the municipal authorities, ਕਿਉਂਕਿ ਇਹ ਜਿਹੜਾ ਬੰਦਾ ਹੈਗਾ, ਕੀ ਨਾਮ ਤੇ ਹੈ?
ਧਰਮਵੀਰ ਸਿੰਘ।
ਧਰਮਵੀਰ ਸਿੰਘ। ਇਹਦੇ ਉੱਪਰ ਇਹਨੇ ਗ੍ਰੋਸ ਵਾਇਲੇਸ਼ਨ ਕੀਤੀ ਹੋਈ ਹੈ ਮਿਊਨਿਸਪਲ ਐਕਟ the and ਇਹਦੇ ਉੱਪਰ ਪੁਲਿਸ ਡਿਪਾਰਟਮੈਂਟ ਵੱਲੋਂ ਵੀ 5 ਤੋਂ 6 FIRs ਦਰਜ ਹੈਗੀਆਂ and in violation of municipal bylaws, ਜਿਹਦੇ ਵਿੱਚ ਇਹਨਾਂ ਨੇ ਕੋਈ ਨਕਸ਼ਾ ਨਹੀਂ ਸਾਨੂੰ ਪਾਸ ਕਰਾਇਆ, ਕੋਈ ਪ੍ਰੋਪਰਟੀ ਟੈਕਸ ਨਹੀਂ ਹੈ ਔਰ ਜਦ ਕਿ ਇੱਥੇ ਬਿਲਡਿੰਗ ਜਿਹੜੀ ਹੈਗੀ it's properly ਇਹ ਬਣਦੀ ਪਈ ਹੈਗੀ ਹੈ, ਇਹਨਾਂ ਨੇ ਸ਼ੁਰੂ ਕੀਤੀ ਹੋਈ ਕਾਰਵਾਈ। ਐਂਡ ਇਹਨਾਂ ਨੂੰ ਨੋਟਿਸਸ ਵੀ ਸਾਡੇ ਵੱਲੋਂ ਤਿੰਨ ਭੇਜੇ ਗਏ, ਪਰ ਇਹਨਾਂ ਨੇ ਕੋਈ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਨਾ ਹੀ ਕੁਛ ਇਹ ਸਾਨੂੰ ਕਲੈਰਿਟੀ ਦੇਣ ਦੇ ਕੋਈ ਇਹਨਾਂ ਨੂੰ ਉਚਿਤ ਸਮਝਿਆ, ਜਿਸ ਦੇ ਤਹਿਤ ਅਸੀਂ ਸਾਡੇ ਯੁੱਧ ਨਸ਼ਿਆਂ ਵਿਰੁੱਧ ਅਤੇ ਮਿਊਨਿਸਪਲ ਬਾਇਲਾਜ਼ ਦੀ ਵਾਇਲੇਸ਼ਨ ਦੇ ਅਗੇਂਸਟ ਐਕਸ਼ਨ ਲੈਂਦੇ ਹੋਏ ਇਹ ਜਿਹੜੀ invalid property C, that has been demolished and ਬਾਕੀ it was a joint operation with police department and municipal authorities.
ਮਾਨਯੋਗ CM Sahib Punjab, DGP Sahib Punjab Shri Gaurav Yadav IPS, DIG range Shri Satinder Singh ji IPS ਤੇ ਮਾਨਯੋਗ SSP ਸਾਹਿਬ ਖੰਨਾ ਸ਼੍ਰੀ ਜੋਤੀ ਯਾਦਵ IPS ਵੱਲੋਂ ਜੋ ਪੰਜਾਬ ਸਰਕਾਰ ਦੀਆਂ ਦਿਸ਼ਾ ਨਿਰਦੇਸ਼ਾਂ ਉੱਤੇ ਨਸ਼ੇ ਤਸਕਰਾਂ ਦੇ ਖਿਲਾਫ, ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਮੁਹਿੰਮ ਵਿੱਢੀ ਜਾ ਰਹੀ ਹੈ, ਉਹਦੇ ਮੱਦੇਨਜ਼ਰ 13/9/25 ਥਾਣੇ Doraha ਸਬ ਡਿਵੀਜ਼ਨ ਪਾਇਲ ਦੇ ਵਿੱਚ ਇੱਕ ਮੁਕੱਦਮਾ ਦਰਜ ਹੁੰਦਾ ਹੈ ਬਰਖਿਲਾਫ ਧਰਮਵੀਰ ਸਿੰਘ ਏਲੀਅਸ ਬੰਟੀ, ਜੋ ਕਿ ਥਾਣੇ Doraha ਦਾ ਰਹਿਣ ਵਾਲਾ ਹੈ, ਜਿਹਦੇ ਵਿੱਚ 500 ਗ੍ਰਾਮ ਆਈਸ ਤੇ 150 ਗ੍ਰਾਮ ਹੈਰੋਇਨ ਦੀ ਰਿਕਵਰੀ, ਜੋ ਕਿ ਕਮਰਸ਼ੀਅਲ ਮਾਤਰਾ ਹੈਗੀ ਹੈ ਜੀ, ਉਹ ਪਰਚਾ ਦਰਜ ਹੁੰਦਾ ਹੈ। ਉਸ ਦੀ ਤਫਤੀਸ਼ ਦੇ ਦੌਰਾਨ ਇਹ ਪਾਇਆ ਜਾਂਦਾ ਹੈ ਕਿ ਇਸ ਨੇ ਕੁਝ ਰੈਜ਼ੀਡੈਂਸ਼ੀਅਲ ਪਲਾਟਸ ਤੇ ਹੋਰ ਜਗ੍ਹਾ ਜਿਹੜੀ ਹੈਗੀ ਆ, ਉਸ ਦੇ ਵਿੱਚ ਇਹ ਜਿੱਥੇ ਰਿਹਾਇਸ਼ ਕਰ ਰਿਹਾ ਹੈਗਾ, ਉਹਦਾ ਧਿਆਨ ਜਦੋਂ ਆਇਆ ਮੈਟਰ, ਤਾਂ ਅਸੀਂ ਜਿਹੜੇ ਨਗਰ ਕੌਂਸਲ ਨੂੰ ਲਿਖਤੀ ਭੇਜਿਆ ਵੀ ਇਸ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਨੇ, ਇਹਨਾਂ ਨੂੰ ਵੈਰੀਫਾਈ ਕੀਤਾ ਜਾਵੇ। ਉਸ ਵੈਰੀਫਿਕੇਸ਼ਨ ਦੇ ਪ੍ਰੋਸੈਸ ਦੇ ਦੌਰਾਨ ਜੋ ਬਾਇਲਾਜ਼ ਦੀ ਵਾਇਲੇਸ਼ਨ ਇਸ ਬੰਦੇ ਵੱਲੋਂ ਕੀਤੀ ਗਈ ਹੈਗੀ ਹੈ, ਉਹ ਨਗਰ ਕੌਂਸਲ ਨੇ ਟੇਕ ਅਪ ਕੀਤੀ, ਇਸ ਨੂੰ ਨੋਟਿਸ ਇਸ਼ੂ ਕੀਤੇ ਗਏ ਨੇ, ਪਰ ਇਸ ਦੇ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਦੇ ਉੱਤੇ ਨਗਰ ਕੌਂਸਲ ਵੱਲੋਂ ਬਾਇਲਾਜ਼ ਦੀ ਵਾਇਲੇਸ਼ਨ ਕਰਨ ਦੇ ਕਰਕੇ ਡੈਮੋਲੀਸ਼ਨ ਦੀ ਡਰਾਈਵ ਅੱਜ ਟੇਕ ਅਪ ਕੀਤੀ ਗਈ ਹੈ ਤੇ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਅੱਜ ਇਹ ਐਕਸ਼ਨ ਲਿਆ ਜਾ ਰਿਹਾ ਹੈ।
ਮੈਮ, ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਹਲਕਾ ਪਾਇਲ ਦੇ ਵਿੱਚ ਦੋ ਵੱਡੇ ਤੇ ਨਸ਼ਾ ਤਸਕਰ ਹੈਗੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਦੇ ਹਜੇ ਤੱਕ ਕਾਰਵਾਈ ਨਹੀਂ ਹੋਈ, ਕੀ ਕਾਰਨ?
ਦੇਖੋ ਜੀ, ਜਿਵੇਂ ਜਿਵੇਂ ਸਾਡੇ ਕੋਲੇ ਧਿਆਨ ਚ ਆ ਰਿਹਾ ਹੈਗਾ ਆ, ਅਸੀਂ ਕੋਈ ਵੀ, ਦੇਖੋ, ਪੁਲਿਸ ਦਾ ਹੁੰਦਾ ਹੈਗਾ main is FIR, registration of FIR। ਜਦੋਂ ਸਾਡੇ ਕੋਲੇ ਕੋਈ ਡਰੱਗ ਪੈਡਲਰ, ਸਮਗਲਰ ਸਾਡੇ ਹੱਥ ਲੱਗਦਾ ਹੈ, ਅਸੀਂ ਲਗਾਤਾਰ ਇਹਨਾਂ ਦੇ ਮਗਰ ਲੱਗੇ ਹੋਏ ਹਾਂ। ਜਦੋਂ FIR ਹੋਏਗੀ ਤਾਂ ਅਸੀਂ ਸਿਵਲ ਅਥਾਰਟੀਜ਼ ਨਾਲ ਟਾਈ ਅਪ ਕਰਕੇ ਡੈਫੀਨੇਟਲੀ ਕਰਾਂਗੇ। ਇਹਦੇ ਵਿੱਚ ਕੋਈ ਵੀ ਡਾਊਟ ਵਾਲੀ ਤਾਂ ਗੁੰਜਾਇਸ਼ ਹੈ ਹੀ ਨਹੀਂ ਜੀ।
ਮੈਡਮ, ਇਹ ਕਿੰਨੇ ਪਰਚੇ ਦਰਜ ਨੇ?
ਦੇਖੋ ਜੀ, ਟੋਟਲ ਇਹਦੇ ਉੱਪਰ ਇਹ ਛੇਵਾਂ ਪਰਚਾ ਹੈਗਾ ਦਰਜ ਹੋਇਆ ਜੋ, ਜਿਹਦੇ ਇਸ ਤੋਂ ਪਹਿਲਾਂ ਪੰਜ ਪਰਚੇ ਦਰਜ ਨੇ। Doraha ਥਾਣੇ ਦੇ ਹੀ ਚਾਰ ਪਰਚੇ ਨੇ, ਜਿਨ੍ਹਾਂ ਵਿੱਚੋਂ ਤਿੰਨ ਤਾਂ ਲੜਾਈ ਝਗੜੇ ਦੇ ਨੇ, 323, 24 IPC, ਤੇ ਇੱਕ ਇਹਦੇ ਕੋਲੇ ਪਹਿਲਾਂ NDPS ਦਾ ਪਰਚਾ ਦਰਜ ਹੋਇਆ, ਇੱਕ NDPS ਦਾ ਸਾਹਨੇਵਾਲ ਲੁਧਿਆਣੇ ਕਮਿਸ਼ਨਰੇਟ ਦਾ ਵੀ ਦਰਜ ਹੈ ਪਰਚਾ।
ਤੇ ਹੁਣ ਕਿੱਥੇ?
ਇਸ ਟਾਈਮ ਜੇਲ੍ਹ 'ਚ ਹੈ ਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Punjab police ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸੂਬੇ ਭਰ ਦੇ ਵਿੱਚ ਚਲਾਈ ਹੋਈ ਹੈ। ਇਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਪੁਲਿਸ ਵੱਲੋਂ ਰੋਜ਼ਾਨਾ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਅਤੇ ਉਹਨਾਂ ਦੀ ਨਸ਼ਿਆਂ ਦੇ ਕਾਲੀ ਕਮਾਈ ਦੇ ਨਾਲ ਬਣਾਈ ਜਾਇਦਾਦ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਇਸੇ ਦੇ ਚੱਲਦੇ ਅੱਜ ਖੰਨਾ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਪੰਜਾਬ ਪੁਲਿਸ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਖੰਨਾ ਦੇ Doraha ਇਲਾਕੇ ਵਿੱਚ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਇਸ ਦੌਰਾਨ ਕੁਖਿਆਤ ਨਸ਼ਾ ਤਸਕਰ ਧਰਮਵੀਰ ਉਰਫ ਬੰਟੀ ਗੁੱਜਰ ਵੱਲੋਂ ਗੈਰ ਕਾਨੂੰਨੀ ਤੌਰ ਤੇ ਤਿਆਰ ਕੀਤਾ ਜਾ ਰਿਹਾ ਮਕਾਨ ਬੁਲਡੋਜ਼ਰ ਚਲਾ ਕੇ ਢਾਹ ਦਿੱਤਾ ਗਿਆ। ਬੰਟੀ ਗੁੱਜਰ ਨਸ਼ਾ ਤਸਕਰੀ ਮਾਮਲੇ ਵਿੱਚ ਲੰਬੇ ਸਮੇਂ ਤੋਂ ਬਦਨਾਮ ਸੀ। ਇਹ Doraha ਅਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਨਸ਼ਾ ਤਸਕਰੀ ਕਰਦਾ ਸੀ। ਇਸ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ, ਲੜਾਈ ਝਗੜੇ ਅਤੇ ਹੋਰ ਅਪਰਾਧਿਕ ਮਾਮਲੇ ਦਰਜ ਨੇ, ਜਿਸ ਕਾਰਨ ਇਲਾਕੇ ਦੇ ਲੋਕਾਂ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਸੀ। SP headquarter Harpinder Kaur ਨੇ ਦੱਸਿਆ ਕਿ ਸਤੰਬਰ 2025 ਵਿੱਚ ਖੰਨਾ ਪੁਲਿਸ ਨੇ ਇਸ ਨੂੰ ਸਾਥੀਆਂ ਸਮੇਤ ਗ੍ਰਿਫਤਾਰ ਕੀਤਾ ਸੀ। ਉਸ ਵੇਲੇ ਪੁਲਿਸ ਨੇ ਇਸ ਦੇ ਕਬਜ਼ੇ ਵਿੱਚੋਂ ਅੱਧਾ ਕਿਲੋ ਡਰੱਗ ਅਤੇ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀ। ਜਾਂਚ ਦੌਰਾਨ ਇਹ ਵੀ ਖੁਲਾਸਾ ਹੋਇਆ ਸੀ ਕਿ ਇਹ ਨਸ਼ਾ ਤਸਕਰ ਫਿਰੋਜ਼ਪੁਰ ਤੋਂ ਨਸ਼ਾ ਲਿਆ ਕੇ ਖੰਨਾ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਸਪਲਾਈ ਕਰਦਾ ਸੀ। ਉਹਨਾਂ ਦੱਸਿਆ ਕਿ ਇਹ ਨਸ਼ਾ ਤਸਕਰ ਬੰਟੀ ਗੁੱਜਰ ਫਿਲਹਾਲ ਲੁਧਿਆਣਾ ਜੇਲ੍ਹ ਵਿੱਚ ਬੰਦ ਹੈ, ਪਰ ਨਸ਼ੇ ਦੇ ਪੈਸੇ ਨਾਲ ਬਣਾਈ ਜਾਇਦਾਦ ਨੂੰ ਕਿਸੇ ਵੀ ਕੀਮਤ ਤੇ ਛੱਡਿਆ ਨਹੀਂ ਜਾਵੇਗਾ। SP headquarter Harpinder Kaur ਨੇ ਹੋਰ ਕੀ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ It was a joint operation with the police department and the municipal authorities, ਕਿਉਂਕਿ ਇਹ ਜਿਹੜਾ ਬੰਦਾ ਹੈਗਾ, ਕੀ ਨਾਮ ਤੇ ਹੈ?
ਧਰਮਵੀਰ ਸਿੰਘ।
ਧਰਮਵੀਰ ਸਿੰਘ। ਇਹਦੇ ਉੱਪਰ ਇਹਨੇ ਗ੍ਰੋਸ ਵਾਇਲੇਸ਼ਨ ਕੀਤੀ ਹੋਈ ਹੈ ਮਿਊਨਿਸਪਲ ਐਕਟ the and ਇਹਦੇ ਉੱਪਰ ਪੁਲਿਸ ਡਿਪਾਰਟਮੈਂਟ ਵੱਲੋਂ ਵੀ 5 ਤੋਂ 6 FIRs ਦਰਜ ਹੈਗੀਆਂ and in violation of municipal bylaws, ਜਿਹਦੇ ਵਿੱਚ ਇਹਨਾਂ ਨੇ ਕੋਈ ਨਕਸ਼ਾ ਨਹੀਂ ਸਾਨੂੰ ਪਾਸ ਕਰਾਇਆ, ਕੋਈ ਪ੍ਰੋਪਰਟੀ ਟੈਕਸ ਨਹੀਂ ਹੈ ਔਰ ਜਦ ਕਿ ਇੱਥੇ ਬਿਲਡਿੰਗ ਜਿਹੜੀ ਹੈਗੀ, it's properly ਇਹ ਬਣਦੀ ਪਈ ਹੈਗੀ ਹੈ, ਇਹਨਾਂ ਨੇ ਸ਼ੁਰੂ ਕੀਤੀ ਹੋਈ ਕਾਰਵਾਈ। ਐਂਡ ਇਹਨਾਂ ਨੂੰ ਨੋਟਿਸਸ ਵੀ ਸਾਡੇ ਵੱਲੋਂ ਤਿੰਨ ਭੇਜੇ ਗਏ, ਪਰ ਇਹਨਾਂ ਨੇ ਕੋਈ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਨਾ ਹੀ ਕੁਛ ਇਹ ਸਾਨੂੰ ਕਲੈਰਿਟੀ ਦੇਣ ਦੇ ਕੋਈ ਇਹਨਾਂ ਨੂੰ ਉਚਿਤ ਸਮਝਿਆ, ਜਿਸ ਦੇ ਤਹਿਤ ਅਸੀਂ ਸਾਡੇ ਯੁੱਧ ਨਸ਼ਿਆਂ ਵਿਰੁੱਧ ਅਤੇ ਮਿਊਨਿਸਪਲ ਬਾਇਲਾਜ਼ ਦੀ ਵਾਇਲੇਸ਼ਨ ਦੇ ਅਗੇਂਸਟ ਐਕਸ਼ਨ ਲੈਂਦੇ ਹੋਏ ਇਹ ਜਿਹੜੀ invalid property C, that has been demolished and ਬਾਕੀ it was a joint operation with police department and municipal authorities.
ਮਾਨਯੋਗ CM Sahib Punjab, DGP Sahib Punjab Shri Gaurav Yadav IPS, DIG range Shri Satinder Singh ji IPS ਤੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਸ਼੍ਰੀ ਜੋਤੀ ਯਾਦਵ ਆਈਪੀਐਸ ਵੱਲੋਂ ਜੋ ਪੰਜਾਬ ਸਰਕਾਰ ਦੀਆਂ ਦਿਸ਼ਾ ਨਿਰਦੇਸ਼ਾਂ ਉੱਤੇ ਨਸ਼ੇ ਤਸਕਰਾਂ ਦੇ ਖਿਲਾਫ, ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਮੁਹਿੰਮ ਵਿੱਢੀ ਜਾ ਰਹੀ ਹੈ, ਉਹਦੇ ਮੱਦੇਨਜ਼ਰ 13/9/25 ਥਾਣੇ Doraha ਸਬ ਡਿਵੀਜ਼ਨ ਪਾਇਲ ਦੇ ਵਿੱਚ ਇੱਕ ਮੁਕੱਦਮਾ ਦਰਜ ਹੁੰਦਾ ਹੈ ਬਰਖਿਲਾਫ ਧਰਮਵੀਰ ਸਿੰਘ ਏਲੀਅਸ ਬੰਟੀ, ਜੋ ਕਿ ਥਾਣੇ Doraha ਦਾ ਰਹਿਣ ਵਾਲਾ ਹੈ, ਜਿਹਦੇ ਵਿੱਚ 500 ਗ੍ਰਾਮ ਆਈਸ ਤੇ 150 ਗ੍ਰਾਮ ਹੈਰੋਇਨ ਦੀ ਰਿਕਵਰੀ, ਜੋ ਕਿ ਕਮਰਸ਼ੀਅਲ ਮਾਤਰਾ ਹੈਗੀ ਹੈ ਜੀ, ਉਹ ਪਰਚਾ ਦਰਜ ਹੁੰਦਾ ਹੈ। ਉਸ ਦੀ ਤਫਤੀਸ਼ ਦੇ ਦੌਰਾਨ ਇਹ ਪਾਇਆ ਜਾਂਦਾ ਹੈ ਕਿ ਇਸ ਨੇ ਕੁਝ ਰੈਜ਼ੀਡੈਂਸ਼ੀਅਲ ਪਲਾਟਸ ਤੇ ਹੋਰ ਜਗ੍ਹਾ ਜਿਹੜੀ ਹੈਗੀ ਆ, ਉਸ ਦੇ ਵਿੱਚ ਇਹ ਜਿੱਥੇ ਰਿਹਾਇਸ਼ ਕਰ ਰਿਹਾ ਹੈਗਾ। ਉਹਦਾ ਧਿਆਨ ਜਦੋਂ ਆਇਆ ਮੈਟਰ, ਤਾਂ ਅਸੀਂ ਜਿਹੜੇ ਨਗਰ ਕੌਂਸਲ ਨੂੰ ਲਿਖਤੀ ਭੇਜਿਆ ਵੀ ਇਸ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਨੇ, ਇਹਨਾਂ ਨੂੰ ਵੈਰੀਫਾਈ ਕੀਤਾ ਜਾਵੇ। ਉਸ ਵੈਰੀਫਿਕੇਸ਼ਨ ਦੇ ਪ੍ਰੋਸੈਸ ਦੇ ਦੌਰਾਨ ਜੋ ਬਾਇਲਾਜ਼ ਦੀ ਵਾਇਲੇਸ਼ਨ ਇਸ ਬੰਦੇ ਵੱਲੋਂ ਕੀਤੀ ਗਈ ਹੈਗੀ ਹੈ, ਉਹ ਨਗਰ ਕੌਂਸਲ ਨੇ ਟੇਕ ਅਪ ਕੀਤੀ। ਇਸ ਨੂੰ ਨੋਟਿਸ ਇਸ਼ੂ ਕੀਤੇ ਗਏ ਨੇ, ਪਰ ਇਸ ਦੇ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਦੇ ਉੱਤੇ ਨਗਰ ਕੌਂਸਲ ਵੱਲੋਂ ਬਾਇਲਾਜ਼ ਦੀ ਵਾਇਲੇਸ਼ਨ ਕਰਨ ਦੇ ਕਰਕੇ ਡੈਮੋਲੀਸ਼ਨ ਦੀ ਡਰਾਈਵ ਅੱਜ ਟੇਕ ਅਪ ਕੀਤੀ ਗਈ ਹੈ ਤੇ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਅੱਜ ਇਹ ਐਕਸ਼ਨ ਲਿਆ ਜਾ ਰਿਹਾ ਹੈ।
ਮੈਮ, ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਹਲਕਾ ਪਾਇਲ ਦੇ ਵਿੱਚ ਦੋ ਵੱਡੇ ਤੇ ਨਸ਼ਾ ਤਸਕਰ ਹੈਗੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਦੇ ਹਜੇ ਤੱਕ ਕਾਰਵਾਈ ਨਹੀਂ ਹੋਈ, ਕੀ ਕਾਰਨ?
ਦੇਖੋ ਜੀ, ਜਿਵੇਂ ਜਿਵੇਂ ਸਾਡੇ ਕੋਲੇ ਧਿਆਨ ਚ ਆ ਰਿਹਾ ਹੈਗਾ ਆ, ਅਸੀਂ ਕੋਈ ਵੀ, ਦੇਖੋ, ਪੁਲਿਸ ਦਾ ਹੁੰਦਾ ਹੈਗਾ main is FIR, registration of FIR। ਜਦੋਂ ਸਾਡੇ ਕੋਲੇ ਕੋਈ ਡਰੱਗ ਪੈਡਲਰ, ਸਮਗਲਰ ਸਾਡੇ ਹੱਥ ਲੱਗਦਾ, ਅਸੀਂ ਲਗਾਤਾਰ ਇਹਨਾਂ ਦੇ ਮਗਰ ਲੱਗੇ ਹੋਏ ਹਾਂ। ਜਦੋਂ FIR ਹੋਏਗੀ ਤਾਂ ਅਸੀਂ ਸਿਵਲ ਅਥਾਰਟੀਜ਼ ਨਾਲ ਟਾਈ ਅਪ ਕਰਕੇ ਡੈਫੀਨੇਟਲੀ ਕਰਾਂਗੇ। ਇਹਦੇ ਵਿੱਚ ਕੋਈ ਵੀ ਡਾਊਟ ਵਾਲੀ ਤਾਂ ਗੁੰਜਾਇਸ਼ ਹੈ ਹੀ ਨਹੀਂ ਜੀ।
ਮੈਡਮ, ਇਹ ਕਿੰਨੇ ਪਰਚੇ ਦਰਜ ਨੇ?
ਟੋਟਲ ਕਿੰਨੇ ਪਰਚੇ?
ਦੇਖੋ ਜੀ, ਟੋਟਲ ਇਹਦੇ ਉੱਪਰ ਇਹ ਛੇਵਾਂ ਪਰਚਾ ਹੈਗਾ ਦਰਜ ਹੋਇਆ ਜੋ, ਜਿਹਦੇ ਇਸ ਤੋਂ ਪਹਿਲਾਂ ਪੰਜ ਪਰਚੇ ਦਰਜ ਨੇ। Doraha ਥਾਣੇ ਦੇ ਹੀ ਚਾਰ ਪਰਚੇ ਨੇ, ਜਿਨ੍ਹਾਂ ਵਿੱਚੋਂ ਤਿੰਨ ਤਾਂ ਲੜਾਈ ਝਗੜੇ ਦੇ ਨੇ, 323, 24 IPC, ਤੇ ਇੱਕ ਇਹਦੇ ਕੋਲੇ ਪਹਿਲਾਂ NDPS ਦਾ ਪਰਚਾ ਦਰਜ ਹੋਇਆ, ਇੱਕ NDPS ਦਾ ਸਾਹਨੇਵਾਲ ਲੁਧਿਆਣੇ ਕਮਿਸ਼ਨਰੇਟ ਦਾ ਵੀ ਦਰਜ ਹੈ ਪਰਚਾ ਇਹਦੇ।
ਤੇ ਹੁਣ ਕਿੱਥੇ?
ਇਸ ਟਾਈਮ ਜੇਲ੍ਹ 'ਚ ਹੈ ਜੀ।